ਇਹ ਇਧਰ ਆਓ ਸਰ ਹਾਂਜੀ ਹਾਂਜੀ ਇਧਰ ਨਾਲ ਖਲੋਵੋ ਵੀ ਨਾਲ ਜਿਹੜੇ ਆਏ ਨੇ ਹਾਂਜੀ ਨੇ ਤੁਹਾਨੂੰ ਕਿੱਦਾਂ ਦੇਖ ਲਓ ਫੇਰ ਤੁਸੀਂ ਇਲੈਕਸ਼ਨ ਜਿਹੜੇ ਆਏ ਨੇ ਦੇਖੋ ਜੀ ਮੈਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵੀ ਫਾਰਮ ਭਰੇ ਸੀਗੇ ਦੇਖੋ ਡਾਕਟਰ ਪੀਨੋ ਬਾਬਾ ਸਾਹਿਬ ਕਹਿੰਦੇ ਸੀਗੇ ਪੜੋ ਲਿਖੋ ਸੰਘਰਸ਼ ਕਰੋ ਪੜੋ ਲਿਖੋ ਅੱਗੇ ਵੱਡੋ ਸੰਘਰਸ਼ ਕਰੋ ਔਰ ਪੜ੍ਹੇ ਲਿਖੇ ਤਾਂ ਬਸ ਥੋੜੇ ਘਾਟੀਆਂ ਪਰ ਸੰਘਰਸ਼ ਕਰਦੇ ਪਿਆ ਸੰਘਰਸ਼ ਨੂੰ ਕੋਈ ਫੋਲੋ ਨਹੀਂ ਕਰਦਾ ਪਿਆ ਆਪਾਂ ਡਾਕਟਰ ਪੀਨੋ ਬਾਬਾ ਸਾਹਿਬ ਨੂੰ ਮੰਦੇ ਤੇ ਜ਼ਰੂਰ ਪਏ ਆ ਪਰ ਉਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ ਜਿਹੜਾ ਬੰਦਾ ਸੰਘਰਸ਼ ਕਰ ਰਿਹਾ ਨਾ ਤੇ ਉਹਦਾ ਸਾਥ ਦੇ ਰਿਹਾ ਸੀ ਐਸਸੀ ਭਾਈਚਾਰੇ ਦਾ ਕੋਈ ਨਾ ਸਾਥ ਦਿੰਦਾ ਵਾ ਤੇ ਨਾ ਕੋਈ ਅੱਜ ਜੇ ਗੱਲ ਕਰੀਏ ਮੇਰਾ 11ਵਾਂ 12ਵਾਂ ਇਲੈਕਸ਼ਨ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ 12 ਅਸਤੀ ਦੇ ਵਿੱਚ ਫਾਰਮ ਭਰੇ ਸੀਗੇ ਜਿਨ੍ਹਾਂ ਤੋਂ 200 ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਿਆਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਬੋਟ ਛਪਣੀਆਂ ਤੇ ਨਾ ਤੇ ਮਸ਼ੀਨਾਂ ਤੇ ਬੋਟ ਪੈਣੀਆਂ ਉਹਨਾਂ ਨੇ 200 ਦੀ 200 ਫਾਈਲ ਕੈਨਸਲ ਕਰਾ ਦਿੱਤੀ ਸੀ ਔਰ ਮੈਂ ਕਹਿਣਾ ਵਿੱਚ ਕਿ ਜ ਖੜਾ ਹੋਣ ਦੀ ਜਰੂਰਤ ਰੱਖਦਾ ਤੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ ਕੇ ਆਣ ਚਾਹੀਦਾ ਔਰ ਮੈਂ ਰੱਬ ਦਾ ਕਿ ਨਾਮ ਲਾਉਂਗਾ ਜੀ ਸਭ ਤੋਂ ਪਹਿਲੇ ਮੈਂ ਰੱਬ ਦਾ ਨਾਮ ਲੈਣਾ ਹੁੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਭਗਵਾਨ ਵਾਲਮੀਕ ਜੈ ਗੁਰ ਰਵਿਦਾਸ ਤਾਂਤਾ ਜੀ ਗੁਰ ਰਵਿਦਾਸ ਮਹਾਰਾਜ ਹਾਲੇਲੂਇਆ ਗੋਸਪਾਕ ਖੁਸ਼ ਹੋਣ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਹੀ ਦਨਕਾਰ ਮੈਂ ਤੇਰੀ ਸ਼ਰਨ ਹਮੈਨੂੰ ਬਖਸ਼ ਲੋ ਜਕਾਰਾ ਮਾਂ ਚਲਦੀ ਪੁੰਦੀ ਦਾ ਬੋਲ ਸਾਚੇ ਦਰਬਾਰ ਕੀ ਜੈ ਜੈ ਸ਼੍ਰੀ ਰਾਮ ਜੀ ਦੇਖੋ ਜੀ ਆਪਾਂ ਨੇ ਇੱਕ ਸੰਕਲਪ ਚ ਸੁੱਤਾਬਾਦ ਨਹੀਂ ਜਾਗਦਾ ਜਿੱਥੇ ਕਿ 100 ਕੈਂਡੀਡੇਟ ਨਹੀਂ ਹੁੰਦਾ ਉਹਨਾਂ ਤੱਕ ਨੀਡੂ ਸ਼ਟਰਾਂ ਲੜਦਾ ਰਹੇਗਾ ਔਰ ਜੇ ਲੜਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿਦਾਂ ਕਿਦਾਂ ਲੜਨਾ ਵਾ ਕਿਦਾਂ ਕਰਨਾ ਵਾ ਝੂਠੇ ਵਾਦੇ ਨਹੀਂ ਕਰਨੇ ਮਿੱਠੀਆਂ ਟੌਫੀਆਂ ਦੇ ਰੀਆਂ 92 ਐਮਐਲਏ ਜਿੱਤ ਗਿਆ ਕੀ ਕੀਤਾ ਵਾ ਇਹਨਾਂ ਨੇ ਦਿਖਾ ਦਿਓ ਕੁਝ ਕੀਤਾ ਤੇ ਪਿਛਲੀ ਵਾਰ ਕੀ ਨਸ਼ਾ ਇਹਨਾਂ ਵਾ ਵਧਾ ਪਿਆ 4599 4599 ਹਾਂਜੀ ਤੇ ਐਤ ਕੀ ਕੀ ਲੱਗਦਾ ਤਨ ਤਨ ਦੇਖੋ ਜੀ ਐਤ ਕੀ ਲੱਗ ਰਿਹਾ ਵੀ ਆਪਾਂ ਕੁਝ ਕਰਾਂਗੇ ਔਰ ਜੇ ਵੋਟਰਾਂ ਦੀ ਗੱਲ ਕਰੀਏ ਤੇ 1 ਲੱਖ 1 ਲੱਖ 800 31 ਵੋਟਰਾਂ ਠੀਕ ਹੈ ਜੀ ਉਹਦੇ ਵਿੱਚ ਜਿੰਨਾ ਚੋ ਲੇਡੀਜ਼ ਹੈ 999773 ਪਹਿਲੀ ਵਾਰ ਵੋਟ ਲੜੀ ਸੀ ਉਦੋਂ ਕਿੰਨੀਆਂ ਪਈਆਂ ਦੇਖੋ ਉਦੋਂ ਦੇ ਸਾਨੂੰ 750 ਪਈ ਸੀ ਇੱਕ ਵੱਖਰੇ ਡਿਫਰੈਂਟ ਏਰੀਆ ਤੋਂ ਜਦੋਂ ਮੇਰੇ ਘਰ ਦੀ 9 ਵੋਟਾਂ ਸੀ ਤਾਂ ਮੈਂ ਸਿਰਫ 5 ਲੱਗੀਆਂ ਸੀ ਦੇਖੋ ਮੈਂ ਤੇ ਆਪਣੇ ਮਿਹਨਤ ਦੇ ਪੈਸੇ ਲੈ ਕੇ ਆਣਾ ਜੀ ਇੱਥੇ ਤੇ ਜਿਹੜੇ ਬਾਕੀ ਆ ਉਹ ਪਤਾ ਨਹੀਂ ਕਿੱਦਾਂ ਲੈ ਕੇ ਆਉਂਦੇ ਕਿੱਦਾਂ ਨਹੀਂ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਇੱਕ ਚੀਜ਼ ਨੂੰ ਫੋਲੋ ਕਰਨਾ ਚਾਹੁੰਦਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮਾੜਾ ਜਿਹਾ ਕੁਛ ਕਿਉਂਕਿ ਜੇ ਮੈਂ ਤੁਹਾਨੂੰ ਕੋਈ ਨਹੀਂ ਦਿਖਾਉਂਗਾ ਫਿਰ ਮੇਰਾ ਕੰਮ ਨਹੀਂ ਬੰਨਾ ਐਕਚੁਅਲੀ ਮੈਂ ਅਫਰੇ ਪੈ ਐਦ ਕਿ ਕਿੰਨਾ ਬਜਟ ਰੱਖਿਆ ਜੇ ਦੇਖੋ ਮੇਰੇ ਕੋਲ 30000 ਰੁਪਏ ਆ ਸਾਰਾ 30000 ਜੋ ਬਜਟ ਬਣੇਗਾ ਜੋ ਵੀ ਬਜਟ ਬਣੇਗਾ ਮੈਂ ਉਹ ਬਜਟ ਤੇ ਲੜਨ ਨੂੰ ਤਿਆਰ ਆ ਗੱਲ ਪੈਸੇ ਦੀ ਨਹੀਂ ਹੁੰਦੀ ਕਿ ਕਿੰਨੇ ਜਿੰਨੇ ਪੈਸੇ ਜਿੰਨੇ ਪੈਸੇ ਤੁਸੀਂ ਇਸ ਇਲੈਕਸ਼ਨ ਚ ਲਾਉਂਦੇ ਹੋ ਕਿੰਨਾ ਟਾਈਮ ਲੱਗ ਜਾਂਦਾ ਇਕੱਠੇ ਕਰਨ ਨੂੰ ਦੇਖੋ ਟਾਈਮ ਤੇ ਲੱਗਦਾ ਇਹ ਕਮੇਟੀਆਂ ਪਾਉਣੀ ਪੈਂਦੀ ਹੈ ਮਿਹਨਤ ਕਰਨੀ ਪੈਂ ਉਦਾਂ ਦੇ ਆ ਤੇ ਫਿਲਮਾਂ ਗਾਣੇ ਦੇ ਵਿੱਚ ਮੈਂ ਜਾ ਰਿਆਂ ਵੈਸੇ ਤੇ ਮੇਰੀ ਨੀਮਾ ਸੱਸ ਕੁੱਟ ਨਹੀਂ ਪਾਰ ਤੇ ਫਿਲਮ ਆਈਏ ਸੌਦਾ ਖਰਾ ਖਰਾ ਵਰਨਿੰਗ ਕਰਾਰ ਕਾ ਪੱਗ ਮੇਰੇ ਵੀਰ ਦੀ ਸਾਰੀਆਂ ਫਿਲਮਾਂ ਮੇਰੀ ਆਈਆਂ ਟੁੱਟ ਰੋ ਔਰ ਕਾਫੀ ਲੋਕ ਮੇਰਾ ਸਪੋਰਟ ਕਰ ਰਹੇ ਨੇ ਇਹ ਤੇ ਮੁਕਾਬਲਾ ਕਿਦਾਂ ਵੇਖਦੇ ਹੋ ਨਹੀਂ ਮੇਰਾ ਮੁਕਾਬਲਾ ਇੱਕ ਭ੍ਰਸ਼ਟਾਚਾਰਨ ਜਿਹੜਾ ਕੈਂਡੀਡੇਟ ਕੇ ਲੱਗਦਾ ਤਾਂ ਨਹੀਂ ਮੈਂ ਕੈਂਡੀਡੇਟ ਤੇ ਹੁਣ ਸਾਰੇ ਤੇ ਹੁਣ ਮੁਕਾਬਲੇ ਵਿੱਚ ਹੀ ਆ ਜਿਹੜਾ ਜਿੱਤੇਗਾ ਜਿਹੜਾ ਜਿੱਤੇਗਾ ਤੇ ਮਸ ਉਹੀ ਬੰਦਾ ਵਾ ਬਾਕੀ ਤੇ ਚਲੋ ਗੈਂਗਸਟਰ ਤੇ ਦੂਜਾ ਧਮਕੀਆਂ ਤੇ ਫਰੋਕੀਆਂ ਦਾ ਬਣਾ ਸਿਲਸਿਲਾ ਕਾ ਉਹਦੇ ਬਾਰੇ ਇੱਕ ਤਰ੍ਹਾਂ ਦਾ ਦੇਖੋ ਜਦੋਂ ਅਸੀਂ ਮਰਨਾ ਨਾ ਉਦੋਂ ਮਰ ਜਾਣਾ ਵਾ ਨਾ ਸਰਕਾਰ ਨੇ ਬਚਾਉਣਾ ਵਾ ਤੇ ਨਾ ਕਿਸੇ ਬੰਦੇ ਨੇ ਬਚਾਉਣਾ ਵਾ ਉਹ ਰੱਬ ਵਾ ਗੁਰੂ ਬੈਠਾ ਵਾ ਜੇ ਉਹਨੇ ਮਾਰਨਾ ਨਾ ਇੱਥੇ ਮਾਰਨਾ ਤੇ ਇੱਥੇ ਸਾਨੂੰ ਜਾਂਦੇ ਜਾਂਦੇ ਟੈਕ ਹੋ ਜਾਣਾ ਨਹੀਂ ਸਰਕਾਰਾਂ ਆਈਆਂ ਨਸ਼ਾ ਨਹੀਂ ਪਿੰਡ ਤੋਂ ਬੰਦ ਹੋਇਆ ਕੀ ਕਹਿਣਾ ਮੈਂ ਕਿਹਾ ਵੀ ਭਾਈ ਅਮਰਿਤਪਾਲ ਦੇ ਹੱਕ ਵਿੱਚ ਸਭ ਤੋਂ ਪਹਿਲੇ ਡੀਸੀ ਦੇ ਬਿਆਨ ਮੈਂ ਦਿੱਤੇ ਸੀਗੇ ਵੀ ਭਾਈ ਅਮਰਿਤਪਾਲ ਸਾਹਿਬ ਨੂੰ ਬਾਹਰ ਕੱਢੋ ਤੇ ਉਹਨਾਂ ਨੂੰ ਕੰਮ ਕਰਨ ਦਿਓ ਜੋ ਨਸ਼ੇ ਤੋਂ ਨੌਜਵਾਨਾਂ ਨੂੰ ਕੱਢ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ ਬਾਕੀ ਸਰਕਾਰਾਂ ਦਾ ਸੁਧੀਆਂ ਭਈਆਂ ਪਤਾ ਨਹੀਂ ਸਰਕਾਰਾਂ ਕਿੰਨੀਆਂ ਨਸ਼ੇ ਵਕਾਉਂਦੀਆਂ ਕਿੰਨੇ ਲੋਕਾਂ ਦੇ ਮਾਵਾ ਦੇ ਪੁੱਤ ਮਰਵਾਏ ਜਾਂਦੇ ਆ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਔਰ ਹਰ ਜਗ੍ਹਾ ਤੇ ਸਾਡਾ ਪੰਜਾਬੀ ਭਰਾ ਦੁਖੀ ਹੈ ਉਹਦਾ ਕੋਈ ਸਾਥ ਦੇਣ ਨੂੰ ਬੰਦਾ ਨਹੀਂ ਖੜਾ ਕਿਸੇ ਸਿਆਸੀ ਪਾਰਟੀ ਨੇ ਨਹੀਂ ਅਜੇ ਤੱਕ ਕੰਟੈਕਟ ਕੀਤਾ ਨਹੀਂ ਮੈਂ ਸਿਆਸੀ ਪਾਰਟੀ ਬਥੇਰੀ ਆਉਂਦੀ ਐ ਮੈਂ ਜਾਣਦਾ ਨਹੀਂ ਜੀ ਉਹ ਕਹਿੰਦੇ ਵੀ ਸਾਈਕਲ ਦਾ ਵੀ ਐਕਸਟੈਂਡ ਹੁੰਦਾ ਸਾਡਾ ਵੀ ਇੱਕ ਵੱਖਰਾ ਸਟੈਂਡ ਆ ਕਿਉਂ ਕੀ ਇਹਨਾਂ ਲੋਕਾਂ ਨੇ ਕਹਿਣਾ ਵੀ ਅਸੀਂ ਤੈਨੂੰ ਚੇਅਰਮੈਨ ਲਾ ਦਨੇ ਤੂੰ ਰਾਜ ਕੇ ਖਾ ਤੂੰ ਲੁੱਟ ਕੇ ਖਾ ਮੈਂ ਲੁੱਟ ਕੇ ਨਹੀਂ ਖਾਣਾ ਨਾ ਕਿਸੇ ਦਾ ਹੱਕ ਆਪਣੇ ਹੱਥ ਨਹੀਂ ਖਾਣੀ ਕਿਸੇ ਦੀ ਖੋ ਕੇ ਨਹੀਂ ਖਾਣੀ ਬੇਸ਼ੱਕ ਮੈਨੂੰ ਭਾਵੇਂ 20 ਸਾਲ ਲੱਗ ਜੇ ਲੜਦੇ ਲੜਦੇ ਲੜੂੰਗਾ ਮੈਂ ਕਿਹੜੀ ਕਿਹੜੀ ਸਿਆਸੀ ਪਾਰਟੀ ਨੂੰ ਹੁੰਦਾ ਕਿ ਚੱਲਦਾ ਦੇਖੋ ਮੈਂ ਨਾਮ ਨਹੀਂ ਲੈਣਾ ਜੇ ਨਾਮ ਲਿਆ ਤਾਂ ਸ਼ਾਮੀ ਨਾਲ ਮੇਰੇ ਘਰ ਆ ਕੇ ਮੱਝੇ ਡਾਲਣੀਆਂ ਮੈਂ ਤੂੰ ਤੂੰ ਕਿਉਂ ਨਾਮ ਲਿਆ ਸਾਡਾ ਅਸੀਂ ਤੈਨੂੰ ਭਰਾ ਮੰਨਦੇ ਸੀਗੇ ਕੋਈ ਮੈਨੂੰ ਭਰਾ ਕਹਿੰਦਾ ਕੋਈ ਮੈਨੂੰ ਪੁੱਤ ਕਹਿੰਦਾ ਕੋਈ ਮੇਰੇ ਮੋਢੇ ਦਾ ਕਹਿੰਦਾ ਮੈਂ ਕਹਾਂ ਮੈਂ ਹੀ ਮੋਢੇ ਦਾ ਮੈਂ ਕਹਾਂ ਭਾਜੀ ਅਸੀਂ ਜੁਲੀ ਬਿਸਲਾ ਚੱਕ ਲਿਆ ਧੰਨਵਾਦ ਤੇ ਅੱਜ ਤੱਕ ਇਹ ਖਾਤੇ ਖੁਲਵਾਏ ਜਿੰਨਾ ਫਰੈਸ਼ ਖਾਤੇ ਕਿੰਨੇ ਖੁਲਵਾਏ ਇਲੈਕਸ਼ਨਾਂ ਕਰਕੇ ਦੇਖੋ ਜੀ ਮੈਨੂੰ ਬਹੁਤ ਦਿੱਕਤ ਆਉਂਦੀ ਅੱਜ ਵੀ ਬੈਂਕ ਦਾ ਖਾਤੇ ਖੁੱਲਦੇ ਨਹੀਂ ਬਈ ਉਹ ਕਹਿੰਦੇ ਇੱਕ ਵਾਰੀ ਖਾਤਾ ਖੋਲ ਜੇ ਦੁਬਾਰਾ ਬੈਂਕ ਦੇ ਖਾਤੇ ਨਹੀਂ ਖੁੱਲਦੇ ਮੈਂ ਚੋਣ ਕਮਿਸ਼ਨ ਨਾਲ ਗੱਲ ਕਰਨਾ ਚਾਹੁੰਦਾ ਵੀ ਸਾਡੇ ਜੇ ਤੁਸੀਂ ਇਲੈਕਸ਼ਨ ਦੇ ਫਾਰਮ ਤੁਸੀਂ ਜ ਅਸੀਂ 15 ਖਾਤੇ ਖਲਾ ਚੁਕੇ ਆ 15 ਖਾਤਿਆਂ ਤੋਂ ਬਾਅਦ ਬੈਂਕ ਹੱਥ ਖੜੇ ਕਰ ਗਈ ਆ ਵੀ ਅਸੀਂ ਅੱਜ ਵੀ ਇੱਕ ਖਾਤਾ ਨਹੀਂ ਮੇਰਾ ਮਿਲਿਆ ਪਰ ਬੜੀਆਂ ਸ਼ਿਫਾਰਸ਼ਾਂ ਪਾ ਕੇ ਬੜੀਆਂ ਮਿੰਨਤਾਂ ਕਰਕੇ 4 ਵਜੇ ਮੈਨੂੰ ਖਾਤੇ ਦਾ ਨੰਬਰ ਮਿਲਣਾ ਵਾ ਉਹ ਕਿਉਂ ਕਿ ਯਾਰ ਇਹ ਕੰਮ ਬੰਦਾ ਅੱਗੇ ਨਹੀਂ ਵਾ ਸਕਿਆ ਉਹ ਡਾਕਟਰ ਪਿੰਡਾ ਉਹ ਬਾਬਾ ਸਾਹਿਬ ਦੀ ਜੇ ਸੋਚ ਲੈ ਕੇ ਚੱਲੇ ਆ ਸਾਡਾ ਭਾਰਤ ਦੇਸ਼ ਸਾਡਾ ਇੰਡੀਆ ਸਾਡਾ ਮੁਲਖ ਲੈ ਕੇ ਚੱਲਿਆ ਨਾ ਤੇ ਆਪ ਕੀ ਫਿਰ ਵੋਟਰਾਂ ਵਿੱਚ ਪਤਾ ਲੱਗਣਾ ਚਾਹੀਦਾ ਐਸ ਸੀ ਸਮਾਜ ਭਾਈਚਾਰਾ ਬੋਰਡ ਕਿੰਨੀ ਕਮਾਉਂਦਾ ਕਿ ਕਿੰਨੇ ਕੋ ਪੈਸੇ ਜਿਹੜੇ ਤੁਸੀਂ ਹਰ ਵਾਰੀ ਤੁਹਾਡੇ ਖਰਚ ਸਰ ਮੇਰੇ ਕੋ 30000 ਰੁਪਈਆ ਜੀ ਲੋਕ ਨਹੀਂ ਹੁੰਦਾ 30000 ਰੁਪਈਆ ਮੇਰੇ ਕੋ ਸਿਰਫ ਲੈ ਕੇ ਆਇਆ ਮੈਂ ਇੱਥੇ ਮੈਂ ਤੁਹਾਨੂੰ ਬਿਲਕੁਲ ਝੂਠੀ ਮੰਨਦਾ ਜੇ 30000 ਮੋਗ ਗਿਆ ਤੇ ਉਹਦੇ ਨੀਟੂ ਵੀ ਮੋਗ ਗਿਆ ਨੀਟੂ ਆਪਣੇ ਘਰ ਦਿਲ ਨੂੰ ਮੈਂ ਭਾਈ ਆ ਲੋਕਾਂ ਕੋ ਹੱਥ ਜੋੜ ਕੇ ਵੋਟ ਮੰਗਾਗਾ ਮੈਂ ਮੈਂ ਤੇ ਫੈਸਲਾ ਚੱਲਣਾ ਪੈਣਾ ਮੈਨੂੰ ਕਿਉਂਕਿ ਮੇਰੇ ਕੋ ਪੈਸੇ ਹੈ ਨਹੀਂ ਇਹ ਜੇ ਗਨਮੈਣ ਜਿਹੜੇ ਮਿਲਦੇ ਨੇ ਜੇ ਗਨਮੈਣ ਹਾਂਜੀ ਹ ਇਹਨਾਂ ਦਾ ਬਹੁਤ ਧੰਨਵਾਦ ਔਰ ਵੈਸੇ ਤਾਂ ਆਪਾਂ ਭਾਈ ਅਮਰਿਤਪਾਲ ਜੀ ਨੂੰ ਸਕੋਰ ਕੀਤੀ ਸੀਗੀ ਤੇ ਹੁਣ ਵੀ ਮੈਂ ਕਹਿੰਦਾ ਦੋ ਹੀ ਬੰਦੇ ਜਿੱਤੇ ਆ ਜਾਂ ਨੀਟੂ ਸ਼ਟਰਾਵ ਜਿੱਤੇਗਾ ਜਾਂ ਭਾਈ ਅਮਰਿਤਪਾਲ ਦੀ ਟੀਮ ਜਿੱਤੇਗੀ ਦੂਜਾ ਦੀਦਾ ਹੋਰ ਕੋਈ ਨਹੀਂ ਦੇਖ ਸਕਦਾ ਕਿਹੜੇ ਗਨਮੈਨ ਮਿਲਦੇ ਨੇ ਉਹਨਾਂ ਦਾ ਫਿਰ ਖਰਚਾ ਕਿਸ ਤਰ੍ਹਾਂ ਕਰਦੇ ਹੋ ਦੇਖੋ ਪਰਮਾਤਮਾ ਬੈਠਾ ਰੱਬ ਸਾਰੀ ਦੁਨੀਆ ਚਲਾ ਰਿਹਾ ਤੇ ਰੱਬ ਰੋਟੀ ਨਹੀਂ ਦੇਗਾ ਸਾਨੂੰ ਅਸੀਂ ਕਿਹੜਾ ਰੱਬ ਦੇ ਮਾਂ ਮਾਰੇ ਹੁਣ ਇਸ ਧਰਤੀ 'ਤੇ ਜਾਏ ਕਿਤੇ ਗੁਰਦੁਆਰੇ ਹੋਣੇ ਕਿਤੇ ਮੰਦਿਰ ਮਸਜਿਦ ਜੋ ਵੀ ਹੋਵੇ ਜਿੱਥੇ ਹੋਇਆ ਰੋਟੀ ਖਾ ਲੈਣੀ ਹੈ ਬੈਠ ਕੇ ਆਪਾਂ